ਸਰਬਸੰਮਾਨ ਜੋ ਗੁਰੂ ਪਿਆਰੇ ਖਾਲਸਾ ਜੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਮੇਰੇ ਪੀਰੀ ਦੇ ਮਾਲਕ ਸਤਿਗੁਰੂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਇਸ ਮਹਾਨ ਪਾਵਨ ਪਾਤਸ਼ਾਹੀ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਅਤੇ ਗੁਰੂ ਸਾਹਿਬ ਜੀ ਦੇ ਪਾਵਨ ਸ਼ਾਸਤਰਾਂ ਦੀ ਮਹਾਨ ਜੋ ਸੇਵਾ ਹੈ ਉਹ ਬਹੁਤ ਹੀ ਮਾਨ ਤੇ ਮਰਿਆਦਾ ਅਨੁਸਾਰ ਚੱਲ ਰਹੀ ਹੈ ਅੱਜ ਸਾਨੂੰ ਬਿਤਾਇਆ ਜਦੋਂ ਭਾਈ ਰਗਵੀਰ ਸਿੰਘ ਜੀ ਹੁਣਾਂ ਨੇ ਗੁਰੂ ਸਾਹਿਬ ਜੀ ਦੇ ਸਾਕ 1921 ਦੇ ਪਾਵਨ ਸਰੂਪਾਂ ਦੇ ਸੰਬੰਧ ਵਿੱਚ ਕੁਝ ਸਵਾਲ ਚੁਕੇ ਹਨ ਸਭ ਤੋਂ ਪਹਿਲਾਂ ਮੈਂ ਬੜੇ ਆਦਬ ਸਤਕਾਰ ਸਹਿਤ ਬੇਨਤੀ ਕਰਨੀ ਚਾਹੁੰਦਾ ਭਾਈ ਰਗਵੀਰ ਸਿੰਘ ਜੀ ਸਾਡੇ ਭਰਾ ਹਨ ਕੋਈ ਬਗਾਦੇ ਨਹੀਂ ਅੱਜ ਤੋਂ ਤਕਰੀਬਨ ਜਦੋਂ 10 ਸਾਲ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਦੀ ਸਾਗਾ 1921 ਦੇ ਇਹ ਸੇਵਾ ਪ੍ਰਾਰੰਭ ਹੋਈ ਹੈ ਸਭ ਤੋਂ ਪਹਿਲੇ ਦਿਨ ਸਾਡੇ ਭਰਾ ਜੀ ਭਾਈ ਰਗਵੀਰ ਸਿੰਘ ਜੀ ਗੁਰੂ ਸਾਹਿਬ ਜੀ ਦੀ ਪਾਵਨ ਤਾਬਿਆ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਦਰ ਤੇ ਕੋਠੜੀ ਸਾਹਿਬ ਦੇ ਵਿੱਚ ਜਾ ਕੇ ਚੌਂਕੜਾ ਲਗਾ ਕੇ ਬੈਠੇ ਸਨ ਔਰ ਇਹਨਾਂ ਨੂੰ ਸਭ ਪਤਾ ਹੈ ਕੀ ਸਤਿਪਾਤ ਸਾਹਿਬ ਦੇ ਪਾਵਨ ਸਰੂਪਾਂ ਦੇ 93 ਸਾਲ ਦਾ ਸਮਾਂ ਬੀਤ ਗਿਆ ਸੀ ਸਨ 2014 ਵਿੱਚ ਕਿ ਉਦੋਂ ਜੋ ਹਾਲਾਤ ਸਨ ਸਤਿਪਾਤ ਸਾਹਿਬ ਦੇ ਪਾਵਨ ਸਰੂਪਾਂ ਦੇ ਵਿੱਚ ਸਲਾਬ ਦੇ ਕਾਰਨ ਕੀੜਾ ਚਲਦੁਕਾ ਸੀ ਉਲੀ ਲੱਗੀ ਹੋਈ ਸੀ ਇਹਨਾਂ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਾ ਆਪਣਾ ਫਰਜ਼ ਸਮਝਦੇ ਹੋਏ ਇਸ ਮਹਾਨ ਸੇਵਾ ਨੂੰ ਘਰਉਣ ਦਾ ਇੱਕ ਫੈਸਲਾ ਅੰਤਰੰਕ ਕਮੇਟੀ ਵਿੱਚ ਲਿਆ ਦੇਸੇ ਅਨਸਾਰ ਇਹ ਪਾਵਨ ਸਰੂਪਾਂ ਦੀ ਸੇਵਾ ਪ੍ਰਾਰੰਭ ਹੋਈ ਬਹੁਤ بڑے بڑے ਐਕਸਪਰਟ ਜਿਹੜੇ ਮਾਹਰ ਹਨ ਉਹ ਇਹ ਪਾਵਨ ਸਰੂਪਾਂ ਦੀ ਸੇਵਾ ਵਿੱਚ ਉਸ ਦਿਨ ਤੋਂ ਲੈ ਕੇ ਲੱਗੇ ਹੋਏ ਨੇ ਸਚਿਵ ਪਾਤਸ਼ਾਹ ਜੀ ਦੇ ਉਹ ਪਾਵਨ ਸਰੂਪ ਦੀਆਂ ਜੋ ਤਸਵੀਰਾਂ ਹਨ ਉਹ ਵੀ ਸਾਡੇ ਪਾਸ ਮੌਜੂਦ ਹਨ ਉਹ ਤਸਵੀਰਾਂ ਵੀ ਅਸੀਂ ਆਪ ਜੀ ਨੂੰ ਦਰਸ਼ਨ ਦੀਦਾਰ ਕਰਵਾਵਾਂਗੇ ਜਿਸ ਤੋਂ ਅੰਦਾਜ਼ਾ ਲੱਗ ਸਕੇਗਾ ਕਿ ਇਹ ਪਾਵਨ ਸਰੂਪਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਸਨ ਦੂਸਰਾ ਮੈਂ ਬੜੇ ਆਦਰ ਸਤਿਕਾਰ ਸਹਿਤ ਭਾਈ ਰਗਵੀਰ ਸਿੰਘ ਜੀ ਤੁਹਾਨੂੰ ਦੱਸਣਾ ਚਾਹਣਾ ਕਿ ਇਹ ਪਾਵਨ ਸਰੂਪਾਂ ਦੀ ਸੇਵਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਵੱਲੋਂ ਕੋਈ ਤਾਲਾ ਲਾ ਕੇ ਕੋਈ ਪਰਦੇ ਤਾਲ ਕੇ ਨਹੀਂ ਕੀਤੀ ਜਾ ਰਹੀ ਇਹ ਪਾਵਨ ਸਰੂਪਾਂ ਦੀ ਸੇਵਾ ਜਦੋਂ ਜਦੋਂ ਤੋਂ ਲੈ ਕੇ ਚੱਲ ਰਹੀ ਹੈ ਦੁਨੀਆਂ ਭਰ ਦੇ ਸਿੱਖ ਹਰ ਰੋਜ਼ ਸਮਾਂ ਨਿਯਤ ਕਰਕੇ ਇਹਨਾਂ ਪਾਵਨ ਸਰੂਪਾਂ ਦੇ ਦਰਸ਼ਨ ਕਰਦੇ ਹਨ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਹੋਂਦਾ ਦੇ ਮੁਫੀ ਸਾਹਿਬਾਨ ਔਰ ਸਾਰੇ ਜੋ ਸਤਕਾਰ ਕਮੇਟੀਆਂ ਦੇ ਇਥੋਂ ਤੱਕ ਵੀ ਕਿ ਇਹਨਾਂ ਨੇ ਵੀ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਸੇਵਾ ਦੇ ਲਗਾਤਾਰ ਦਰਸ਼ਨ ਕੀਤੇ ਹਨ ਇਹ ਕੋ ਕੋਲੇ ਵਾਲੀ ਗੱਲ ਨਹੀਂ ਹੈ ਦੂਸਰਾ ਇਹਨਾਂ ਪਾਵਨ ਸਰੂਪਾਂ ਦੇ ਜਿਸ ਕਿਸੇ ਨੇ ਵੀ ਦਰਸ਼ਨ ਦੀਦਾਰ ਕਰਨੇ ਹੋਣ ਜਦ ਵੀ ਕਿਸੇ ਸਿੱਖ ਦਾ ਜੀ ਚਾਹੇ ਉਹ ਸਮਾਂ ਨਿਯਤ ਕਰਕੇ ਆ ਕੇ ਦਰਸ਼ਨ ਦੀਦਾਰ ਕਰੇ ਦਰਸ਼ਨ ਕਰਨ ਸਮੇਂ तकरीबन 1 ਘੰਟੇ ਦਾ ਸਮਾਂ ਲੱਗਦਾ ਹੈ ਆਪ ਜੀ ਆ ਕੇ ਦੇਖੋ ਕਿ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਾਵਨ سینੇ ਤੋਂ ਗੋਲੀਆਂ ਦੇ ਸਿੱਕੇ ਕੱਢੇ ਗਏ ਉਹ ਗੋਲੀਆਂ ਦੇ ਸਿੱਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪ ਵਿੱਚ ਪਾਵਨ سینੇ ਵਿੱਚ 93 ਸਾਲ ਤੱਕ ਕਿਵੇਂ ਰੜਕਦੇ ਰਹੇ ਹੋਣਗੇ ਕਿਉਂਕਿ ਇਹ ਭਾਵਨਾ ਹੈ ਸਿੱਖ ਪੰਥ ਦੀ ਜਿਸ ਦੇ ਅਨੁਸਾਰ ਸਰੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ ਭਾਵਨਾ ਇਹ ਹੈ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਇਹ ਪ੍ਰਤੱਖ ਦੇਹੀ ਹੈ ਦਸਾਂ ਪਾਤਸ਼ਾਹਾਂ ਦੀ ਇਹ ਕੋ ਆਮ ਸਧਾਰਨ ਕੋ ਗ੍ਰੰਥ ਨਹੀਂ ਸਧਾਰਨ ਕੋਈ ਹੋਰ ਨਹੀਂ ਇਹ ਚੀਜ਼ ਇਹ ਪ੍ਰਤੱਖ ਦੇਹੀ ਹੈ ਪ੍ਰਤੱਖ ਦੇਹੀ ਦੀ ਸੇਵਾ ਕਰਨੀ ਇਹ ਸਾਡਾ ਸਿੱਖ ਪੰਥ ਦਾ ਔਰ ਸਾਡੀਆਂ ਸੰਸਥਾਵਾਂ ਦਾ ਇਹ ਫਰਜ਼ ਹੈ ਦੂਸਰਾ ਜੋ ਪਵਨ ਸ਼ਾਸਤਰਾਂ ਦੀ ਗੱਲ ਕੀਤੀ ਹੈ ਭਾਈ ਰਗਵੀਰ ਸਿੰਘ ਜੀ ਹੋਣਾ ਨੇ ਮੈਂ ਆਪਣੇ ਭਰਾ ਜੀ ਨੂੰ ਬੜੇ ਆਦਬ ਸਤਕਾਰ ਸਹਿਤ ਬੇਨਤੀ ਕਰਕੇ ਪੁੱਛਦਾ ਕਿ ਜਦੋਂ ਇਹ ਸਾਲ ਨੂੰ 2012 ਵਿੱਚ ਇਹ ਪਵਨ ਸ਼ਾਸਤਰਾਂ ਦੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਮਤਾ ਪਾਸ ਕਰਕੇ ਇਹ ਸੇਵਾ ਪ੍ਰారంਭ ਕੀਤੀ ਗਈ ਇੱਕ ਸਬ ਕਮੇਟੀ ਦਾ ਗਠਨ ਹੋਇਆ ਉਹ ਸਭ ਕਮੇਟੀ ਵਿੱਚ ਕੋਆਰਡੀਨੇਟਰ ਲਗਾਏ ਗਏ ਇਹ ਸਾਰਾ ਸਮੂਚਾ ਕਿਸੇ ਵਿਧੀ ਬਦਲਣ ਦੇ ਵਿੱਚ ਸਭ ਕੁਝ ਹੋਇਆ ਸ੍ਰੀ ਅਗਾਲ ਤਖਤ ਸਾਹਿਬ ਜੀ ਵਿਖੇ ਪੋਰਾ ਸਾਹਿਬ ਦੇ ਵਿੱਚ ਇਹ ਸੇਵਾ ਪ੍ਰਾਰੰਭ ਹੋਈ ਹੈ ਇਹ ਸੇਵਾ ਦਾ ਮਤਾ ਸਿੱਖ ਪੰਥ ਦੀ ਬਹੁਤ ਹੀ ਸਤਿਕਾਰਯੋਗ ਜੋਜਤ ਹੈ ਬੰਦੀ ਹੈ ਸੱਚਖੰਡ ਸ੍ਰੀ ਹਜੂਰ ਸਾਹਿਬਾ ਦੇ ਲੰਗਰ ਸਾਹਿਬਾ ਦੇ ਮਹਾਪੁਰਸ਼ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਇਹ ਉਹਨਾਂ ਦੇ ਨਾਮ ਤੇ ਮਤਾ ਪਾਸ ਕੀਤਾ ਗਿਆ ਜੋ ਪਾਵਨ ਸ਼ਾਸਤਰਾਂ ਦੇ ਉੱਪਰ ਸੋਨਾ ਲੱਗਾ ਹੈ ਉਹਨਾਂ ਮਹਾਪੁਰਸ਼ਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਗਈ ਹੈ ਸੋਨਾ ਲੱਗਣ ਦਾ ਕਾਰਨ ਮੈਂ ਆਪ ਜੀ ਨੂੰ ਦੱਸਣਾ ਚਾਹਣਾ ਕਿ ਸਾਕਾ 1984 ਜਦੋਂ ਬਹੁਤ ਵੱਡਾ ਕੱਲੂ ਘਾਰਾ ਵਾਪਰਿਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜੋ ਇਹ ਪਾਵਨ ਜੋਤਿ ਇਮਾਰਤ ਹੈ ਇਹ ਟੈਂਕਾ ਤੋਪਾਂ ਦੇ ਗੋਲਿਆਂ ਨਾਲ ਟਹਿ ਟੇਰੀ ਹੋ ਗਈ ਗੁਰੂ ਸਾਹਿਬ ਜੀ ਦੇ ਪਾਵਨ ਸ਼ਸਤਰ ਉਸ ਪਾਵਨ ਇਮਾਰਤ ਜਦੋਂ ਡਿੱਗੀ ਹੈ ਉਹਦੇ ਥੱਲੇ ਔਨਕਾਰਨ ਇਹ ਪਾਵਨ ਸ਼ਸਤਰਾਂ ਦੇ ਮੁੱਠੇ ਫਟ ਗਏ ਸਨ ਪਾਵਨ ਸ਼ਸਤਰ ਵਿੰਗੇ ਹੋ ਗਏ ਸਨ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਬੁਖਲਾਸ਼ਟ ਵਿੱਚ ਸੀ ਉਸ ਸਮੇਂ ਦੇ ਸੈਂਟਰਲ ਗਵਰਨਮੈਂਟ ਦੇ ਜੋ ਗ੍ਰਹਿ ਮੰਤਰੀ ਸਨ ਬੂਟਾ ਸਿੰਘ ਉਹਨੇ ਇੱਕ ਸਧਾਰਨ ਮਿਸਤਰੀ ਕਾਰੀਗਰ ਲਗਾ ਕੇ ਮੈਂ ਇਹ ਵੀ ਦੱਸ ਦਿਆ ਕਿ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਜੋ ਸਰਾਹ ਹੈ ਉਥੇ ਲ ਜਾ ਕੇ ਇੱਕ ਆਮ ਸਧਾਰਨ ਵੈਲਡਿੰਗ ਜਿਸ ਵੈਲਡਿੰਗ ਦੇ ਨਾਲ ਟਰਾਲੀਆਂ ਬਣਦੀਆਂ ਨੇ ਜਾਂ ਕਿਸੇ ਲੋਹੇ ਨੂੰ ਟਾਂਕੇ ਲਗਾਏ ਜਾਂਦੇ ਨੇ ਉਹਦੇ ਨਾਲ ਇਹ ਲਿਪਾ ਪੋਚੀ ਕਰਕੇ ਟਾਂਕੇ ਲਗਾ ਕੇ ਇਹ ਪਾਵਨ ਸ਼ਸਤਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੂਟਾ ਸਿੰਘ ਨੇ ਲਿਆ ਕੇ ਫਿਰ ਇੱਥੇ ਬਰਾਜਮਨ ਕਰਵਾਇਆ ਇਹਨਾਂ ਪਾਵਨ ਸ਼ਸਤਰਾਂ ਦੇ ਵਿੱਚੋਂ ਲਗਾਤਾਰ ਜੰਗਾਲ ਜੋ ਜੰਗ ਵਿੱਚੋਂ ਨਿਕਲਦਾ ਜੰਗਾਲ ਨਿਕਲਦਾ ਏ ਉਹ ਲਗਾਤਾਰ ਨਿਕਲ ਰਿਹਾ ਸੀ ਔਰ ਮੁਠੇ ਜਿਹੜੇ ਸਨ ਉਹ ਜੋ ਫਟੇ ਹੋਏ ਸਨ ਜਿਨ੍ਹਾਂ ਨੂੰ ਸਧਾਰਨ ਤੌਰ ਤੇ ਟੈਂਕੇ ਲਗਾਏ ਸਨ ਉਹ ਟੈਂਕੇ ਉਹ ਛੱਡ ਚੁੱਕੇ ਸਨ ਭਾਈ ਰਗਵੀਰ ਸਿੰਘ ਜੀ ਕੁਸੀਂ ਸਾਡੇ ਭਰਾ ਬਗਾਨੇ ਨਹੀਂ ਤੁਹਾਨੂੰ ਪਤਾ ਹੈ ਤੁਸੀਂ ਉਸ ਸਮੇਂ ਖੁਦ ਇਹਨਾਂ ਪਾਵਨ ਸ਼ਾਸਤਰਾਂ ਦੇ ਦਰਸ਼ਨ ਦੀਦਾਰ ਕਰਦੇ ਰਹੇ ਹੋ ਔਰ ਉਸ ਸਮੇਂ ਇਹ ਜੋ ਕਾਰੀਗਰ ਸਨ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਨੇ ਬੜੀ ਮਸ਼ਕਕਤ ਕਰਕੇ ਬੜੀ ਕਹਾਣਾਂ ਕਾਲ ਕੇ ਉਹਦੇ ਉਪਰ ਤੋਂ ਕਾਰੀਗਰ ਲਿਆਦੇ ਸਨ ਜੋ ਰਾਜੇ ਮਹਾਰਾਜਾਂ ਦੇ ਸਾਸਤ੍ਰਾਂ ਦੀ ਸੇਵਾ ਹੱਥੀਂ ਕਰਦੇ ਉਹਨਾਂ ਦਾ ਇਹ ਤਜਰਬਾ ਸੀ। ਬਾਬਾ ਜੀ ਨੇ ਕਾਰੀਗਰ ਨੂੰ ਇਹ ਸਨ 2012 ਦੀ ਮੈਂ ਗੱਲ ਦੱਸ ਰਿਹਾ ਕਿ ప్రతి ਦਿਨ 17000 ਇੱਕ ਕਾਰੀਗਰ ਨੂੰ ਬਾਬਾ ਜੀ ਦਿਹਾੜੀ ਦਿੰਦੇ ਸਨ। ਸੋਨੇ ਦਾ ਖਰਚ ਵੱਖਰਾ ਸੀ। ਸੋਨਾ ਐਵੇਂ ਨਹੀਂ ਲਗਾਇਆ ਗਿਆ। ਗੁਰੂ ਕੇ ਪਾਵਨ ਇਤਿਹਾਸ ਵਿੱਚ ਸਮੁੱਚੇ ਢਾਡੀ ਸਿੰਘਾਂ ਕਵੀਸਰ ਸਿੰਘਾਂ ਨੂੰ ਪਤਾ ਤੇ ਸਿੱਖ ਪੰਥ ਨੂੰ ਪਤਾ ਹੈ। ਇਤਿਹਾਸ ਵਿੱਚ ਜੇਕਰ ਆਉਂਦਾ ਹੈ ਕਿ ਸੱਚੇ ਪਾਤਸ਼ਾਹੀ ਦੇ ਪਾਵਨ ਸ਼ਾਸਤਰ ਸਵਰਨ ਜੜਤ ਹੁੰਦੇ ਸਨ ਔਰ ਹੀਰੇ ਜੜਤ ਹੁੰਦੇ ਸਨ ਪਰੰਤੂ ਸਾਕਾ 1984 ਵਿੱਚ ਬੰਬਾਰੀ ਦੇ ਕਾਰਨ ਜੋ ਜ਼ਹਿਰੀਲੇ ਕੈਮੀਕਲ ਸਨ ਉਹਨਾਂ ਦੇ ਕਾਰਨ ਗੁਰੂ ਸਾਹਿਬ ਜੀ ਦੇ ਪਾਵਨ ਸ਼ਾਸਤਰਾਂ ਦੇ ਉੱਪਰੋਂ ਸੋਨਾ ਜੰਗਾਲ ਪੈ ਪੈ ਕੇ ਉਤਰ ਚੁੱਕਾ ਸੀ ਨਿਸ਼ਾਨਦੇਹੀ ਹੁੰਦੀ ਸੀ ਕਿਸੇ ਪਾਵਨ ਸ਼ਾਸਤਰ ਤੇ 1 ਇੰਚ ਸੋਨਾ ਦਿਸ ਰਿਹਾ ਸੀ ਕਿਤੇ 2 ਇੰਚ ਦੇਸ ਰਿਹਾ ਸੀ ਅੱਗੇ ਫਿਰ ਜੰਗਾਲ ਪਿਆ ਹੋਇਆ ਸੀ ਉਹਨਾਂ ਕਾਰੀਗਰਾਂ ਨੇ ਜਿਸ ਤਰ੍ਹਾਂ ਸੋਨਾ ਲੱਗਾ ਸੀ ਸਾਹਿਬ ਜੀ ਦੇ ਪਾਵਨ ਸ਼ਸਤਰਾਂ ਤੇ ਉਹਨੂੰ ਪਹਿਲਾਂ ਟ੍ਰੇਸ ਕਰਦੇ ਸਨ ਉਹੀ ਡਿਜ਼ਾਈਨ ਰੱਖਦੇ ਸਨ ਤੇ ਉਹ ਹੀ ਡਿਜ਼ਾਈਨ ਦੁਬਾਰਾ ਉਹਨਾਂ ਪਾਵਨ ਸ਼ਸਤਰਾਂ ਦੇ ਉੱਪਰ ਕੀਤਾ ਗਿਆ। ਮਿਸਾਲ ਦੇ ਤੌਰ ਤੇ ਸੱਜ ਖਾਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਉੱਪਰ ਜਦੋਂ ਸੋਨੇ ਦੀ ਕਾਰ ਸੇਵਾ ਹੋਈ ਹੈ ਉਸ ਸਮੇਂ ਵੀ ਜੋ ਪਹਿਲਾਂ ਸੋਨੇ ਉੱਪਰ ਜੋ ਕਲਾਕਿਰਤ ਹੋਈ ਸੀ ਉਹਦੇ ਅਨਸਾਰ ਹੀ ਟ੍ਰੇਸ ਕਰਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਜੋ ਉੱਪਰ ਸੋਨਾ ਲੱਗਾ ਸੀ ਲਗਾਇਆ ਗਿਆ ਸੀ ਇਹ ਸਿੱਖ ਪੰਥ ਦੀ ਰਵੈਤਾ ਹਨ ਖਾਲਸਾ ਪੰਥ ਨੇ ਕਦੀ ਵੀ ਗੁਰੂ ਸਾਹਿਬ ਜੀ ਦੇ ਪਾਵਨ ਅਸਥਾਨਾਂ ਨੂੰ ਗੁਰੂ ਸਾਹਿਬ ਜੀ ਦੇ ਪਾਵਨ ਅਮਾਨਤ ਜੋ ਹੈ ਪਾਵਨ ਸਰੂਪ ਤੇ ਪਾਵਨ ਸ਼ਸਤਰ ਇਹਨਾਂ ਨੂੰ ਕਦੀ ਵਾਸੇ ਖੰਡਰਾਤ ਨਹੀਂ ਹੋਣ ਦਿੱਤਾ ਮਿਸਾਲ ਦੇ ਤੌਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਟੈਟੇਰੀ ਕੀਤਾ ਗਿਆ ਪਾਵਨ ਸਰੋਵਰ ਪੂਰਿਆ ਗਿਆ ਪਰੰਤੂ ਖਾਲਸਾ ਪੰਥ ਨੇ ਸਰਦਾਰ ਜਸਾ ਸਿੰਘ ਆਲੂਵਾਲੀਏ ਸਰਦਾਰਾਂ ਦੀ ਅਗਵਾਈ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਖੰਡ ਰਾਤ ਨਹੀਂ ਦੇਖਣਾ ਚਾਹੁੰਦੇ ਫੈਸਲਾ ਕਰਕੇ ਪਾਵਨ ਸਰੋਵਰ ਦੀ ਸੇਵਾ ਖ਼ੂਬ ਹੋ ਉਸੇ ਤਰ੍ਹਾਂ ਕਰਵਾਈ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਉਸਾਰੀ ਵੀ ਉਸੇ ਤਰ੍ਹਾਂ ਕਰਵਾਈ ਗਈ ਜੇ ਸਮੇਂ ਦੀਆਂ ਸਰਕਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਉੱਪਰ ਹਮਲਾਵਰ ਹੋ ਕੇ ਹਮਲਾ ਕਰਕੇ ਪਾਵਨ ਸ਼ਾਸਤਰਾਂ ਨੂੰ ਖੰਡ ਰਾਤ ਪੁਣਾਇਆ ਤਾਂ ਸਿੱਖ ਪੰਥ ਨੇ ਫੈਸਲਾ ਕਰਕੇ ਉਹਨਾਂ ਪਾਵਨ ਸ਼ਾਸਤਰਾਂ ਦੀ ਸੇਵਾ ਫੇਰ ਕਰਵਾਈ। ਵਾਰ-ਵਾਰ ਸਿੱਖ ਪੰਥ ਇਹਨਾਂ ਪਾਵਨ ਸ਼ਾਸਤਰਾਂ ਦੀ ਸੇਵਾ ਦੇ ਦਰਮਿਆਨ ਵੀ ਹਰ ਉਹਦੀ ਦਰਸ਼ਨ ਦੀ ਦਰ ਕਰਦਾ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ। ਕੋਈ ਪਰਦਾ ਧਾਨ ਕੇ ਸੇਵਾ ਨਹੀਂ ਕੀਤੀ। ਦੁਨਿਆ ਪਰਦੇਸ ਸਿੱਖਾਂ ਨੇ ਦਰਸ਼ਨ ਕੀਤੇ ਨਹੀਂ। ਬਾ ਪੈਰੰਗਵੀਰ ਸਿੰਘ ਜੀ ਤੁਸੀਂ ਸਾਡੇ ਭਰਾ ਹੋ ਬਗਾਦੇ ਨਹੀਂ ਕੋਈ ਗੱਲ ਨਹੀਂ ਜਿੰਨਾ ਸਮਾਂ ਗੁਰੂ ਸਾਹਿਬ ਜੀ ਨੇ ਸੇਵਾ ਲਿਖੀ ਹੁੰਦੀ ਤੁਸੀਂ ਖੁਦ ਆਪ ਕਹਿੰਦੇ ਰਹੇ ਹੋ ਕਿ ਮਹਾਰਾਜ ਨੇ ਜਿੰਨਾ ਚਿਰ ਸੇਵਾ ਲਖੀ ਉਹਨਾਂ ਚ ਹੀ ਕਰਨੀ ਹੈ ਜਿੰਨਾ ਚਿਰ ਮਹਾਰਾਜ ਸੇਵਾ ਕਰਾਉਂਦੇ ਆ ਆਪਾਂ ਬਹੁਤ ਚੜ੍ਹਦੀ ਕਲਾ ਸਹਿਤ ਆਪਸੀ ਪਿਆਰ ਸਤਿਕਾਰ ਦੇ ਵਿੱਚ ਇਹਨਾਂ ਸੇਵਾਵਾਂ ਨੂੰ ਨਿਭਾਈਏ ਇੱਕ ਮੈਂ ਪੈਰੰਗਵੀਰ ਸਿੰਘ ਜੀ ਬੜੇ ਅਦੁੱਤ ਸਤਿਕਾਰ ਨਾਲ ਤੁਹਾਨੂੰ ਕਹਿਣਾ ਚਾਹਣਾ ਕਿ ਉਹ ਮੁੱਠਾ ਤੁਸੀਂ ਕਿਸ ਮੁੱਠੇ ਦੀ ਗੱਲ ਕਰਦੇ ਹੋ ਸਤਿਪਾਤਸਾ ਜੀ ਦੇ ਆਦੂਪ ਸਤਕਾਰ ਤੇ ਭੈ ਭਾਵਨਾ ਦੇ ਵਿੱਚ ਨਾ ਕੋ ਮੁੱਠਾ ਬਦਲਿਆ ਗਿਆ ਨਾ ਕੋ ਬਦਲ ਸਕਦਾ ਇੱਕ ਗੱਲ ਮੈਨੂੰ ਦੱਸੋ ਕੌਣ ਯਕੀਨ ਕਰੇਗਾ ਕੌਣ ਵਿਸ਼ਵਾਸ ਕਰੇਗਾ ਇੰਨਾਂ ਗੱਲਾਂ ਦੇ ਉੱਪਰ ਇੱਕ ਪਾਵਨ ਸ੍ਰੀ ਸਾਹਿਬ ਦਾ ਮੁੱਠਾ ਕਿਸੇ ਸਿੱਖ ਨੇ ਉਤਾਰ ਕੇ ਲੈ ਕੇ ਕਿੱਥੇ ਜਾਣਾ ਔਰ ਉਸ ਨੂੰ ਲਿਜਾ ਕੇ ਉਹ ਕਰੇਗਾ ਕੀ ਕੀ ਸਿੱਖ ਪੰਥ ਵਿੱਚ ਦੱਸੇਗਾ ਕਿ ਮੇਰੇ ਪਾਸ ਗੁਰੂ ਸਹਬਾਨਾ ਦੇ ਸਮੇਤਾਂ ਮੁੱਠਾ ਮੇਰੇ ਪਾਸ ਹੈ ਉਹ ਕੀ ਕਹੇਗਾ じゃ ਕੇ ਇਸ ਕਰਕੇ ਆਪਾ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਦੇ ਤੁਸੀਂ ਸਾਡੇ ਨਾਲ ਤਕਰੀਬਨ ਮੈਨੂੰ 16 ਸਾਲ ਤੋਂ ਉਪਰ ਸਮਾਂ ਹੋ ਗਿਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਵਿੱਚ ਤੁਸੀਂ ਸਾਨੂੰ 2010 ਤੋਂ ਲੈ ਕੇ ਮੇਰੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸੇਵਾ ਨੂੰ ਬੰਦੇ ਰਹੇ ਹੋ ਪਾਵਨ ਸ਼ਸਤਰਾਂ ਦੀ ਸੇਵਾ ਦੇ ਤੁਸੀਂ ਦਰਸ਼ਨ ਕਰਦੇ ਰਹੇ ਹੋ ਪਾਵਨ ਸਰੂਪਾਂ ਦੇ ਤੁਸੀਂ ਦਰਸ਼ਨ ਦੀਦਾਰ ਕਰਦੇ ਰਹੇ ਹੋ ਤਾਂ ਹੁਣ ਹੈਰਾਨਗੀ ਹੁੰਦੀ ਹਰੇਕ ਸਿੱਖ ਨੇ ਇਸ ਗੱਲ ਤੇ ਹੈਰਾਨਗੀ ਪ੍ਰਗਟਾਈਏ ਕਿ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ ਜੇ ਤੁਹਾਨੂੰ ਕੋਈ ਫਿਰ ਵੀ ਸ਼ੰਕਾ ਸੀ ਤੁਸੀਂ ਜਥੇਦਾਰ ਰਹੇ ਹੋ ਉਦੋਂ ਆ ਕੇ ਫਿਰ ਦਰਸ਼ਨ ਦੀਦਾਰ ਕਰਦੇ ਉਦੋਂ ਇਹ ਗੱਲਾਂ ਕਰਦੇ ਪਰਵਾਣ ਕਰਿਓ ਆਪਾਂ ਫਿਰ ਵੀ ਇਕੱਠੇ ਹੋਇਆ ਕਰਨਾ ਆਪਾਂ ਮਿਲਿਆ ਕਰਨਾ ਇੱਕ ਦੂਜੇ ਨੂੰ ਪਰੰਤੂ ਇਸ ਮਹਾਨ ਸੰਸਾ ਵਿੱਚ ਰਹਿ ਕੇ ਆਪਾਂ ਇਸ तरह की ਗੱਲਾਂ ਨਾ ਕਰੀਏ ਜਿਸ ਨਾਲ ਕੋਈ ਸ਼ੰਕੇ ਪੈਦਾ ਹੁੰਦੇ ਹੋਣ ਸਿੱਖ ਪੰਥ ਵਿੱਚ ਕਿਸੇ ਤਰ੍ਹਾਂ ਦਾ ਸ਼ੰਕਾ ਨਾ ਪੈਦਾ ਹੋ ਸਕਦਾ ਨਾ ਹੋਏਗਾ ਕਿਉਂਕਿ ਸਾਰਿਆਂ ਨੇ ਦਰਸ਼ਨ ਦੀ ਧਾਰ ਕੀਤੇ ਨੇ ਔਰ ਕਰਦੇ ਵੀ ਰਹਿਣਾ ਸਮੁੱਚੇ ਸਿੱਖ ਪੰਥ ਨੂੰ ਬੜੇ ادب ਸਤਿਕਾਰ ਸਹਿਤ ਬੇਨਤੀ ਕਰਦਾ ਆਓ ਜੋ ਉਹਨਾਂ ਨੇ ਕਿਹਾ ਤੁਸੀਂ ਆ ਕੇ ਅੱਖਾਂ ਨਾਲ ਦਰਸ਼ਨ ਕਰੋ ਕੋਈ ਲੁਕਾ ਨਹੀਂ ਕੋਈ ਸੁਪਾ ਨਹੀਂ ਆ ਕੇ ਦਰਸ਼ਨ ਜ਼ਰੂਰ ਕਰਿਓ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ ਬੈਠੇ ਦੂਰ ਦਰਾਡੇ ਤੋਂ ਕੋ ਗੱਲ ਕਰਨ ਦੀ ਲੋੜ ਨਹੀਂ ਖੁਦ ਆ ਕੇ ਦਰਸ਼ਨ ਕਰੋ ਪਰਵਾਨ ਕਰਿਓ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਹ